ਹਾਂਜੀ ਸਰ, ਕੀ ਮਾਮਲਾ ਕੀ ਹੈ ਸਰ?
ਇਹ ਜੀ ਕਮਿਸ਼ਨਰ ਸਾਹਿਬ ਜਲੰਧਰ ਦੀ ਰਹਿਨੁਮਾਈ ਹੇਠ ਜਲੰਧਰ ਪੁਲਿਸ ਨੇ ਇੱਕ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਸ ਦੇ ਵਿੱਚ 2 ਕਰੋੜ 93 ਲੱਖ ਪਲੱਸ ਇੰਡੀਅਨ ਕਰੰਸੀ ਔਰ 3100 ਯੂਐਸ ਡਾਲਰ ਜਿਹੜੇ ਨੇ, ਉਹ ਇੱਕ ਬੰਦੇ ਤੋਂ ਰਿਕਵਰ ਕੀਤੇ ਆ, ਜਿਹੜਾ ਕਿ ਪੁਨੀਤ ਸੂਦ ਹੈ ਔਰ ਹੁਸ਼ਿਆਰਪੁਰ ਦਾ ਰਹਿਣ ਵਾਲਾ, ਜਿਹਦੀ ਕਿ ਉਮਰ ਕਰੀਬ 50 ਸਾਲ ਦੀ ਹੈ।
ਤੇ ਸਰ, ਇਹ ਕਿੱਥੋਂ ਲੈ ਕੇ ਆਇਆ ਸੀਗਾ?
ਇਹ ਜੀ ਦਿੱਲੀ ਤੋਂ ਪੈਸਾ ਆਇਆ ਜੀ, ਲੇਕਿਨ ਇਸਨੇ ਕੋਈ ਬੱਸ ਦੇ ਵਿੱਚ ਆ ਰਿਹਾ ਸੀ, ਜਿੱਥੋਂ ਇਹਨੇ ਆਪਣੇ ਰਿਸੀਵ ਕਰਕੇ ਆਪਣੀ ਗੱਡੀ 'ਚ ਰੱਖਿਆ ਸੀ, ਜਿੱਥੋਂ ਪੁਲਿਸ ਨੇ ਨਾਕਾ ਲਗਾਇਆ ਹੋਇਆ ਸੀ, ਇਨਪੁਟ ਮਿਲੀ ਸੀ, ਉੱਤੇ FIR launch ਕਰਕੇ ਇਹਨੂੰ ਜਦੋਂ ਰੋਕਿਆ, ਚੈੱਕ ਕੀਤਾ, ਇਹਦੇ ਕੋਈ ਰਿਕਵਰੀ ਹੋਈ ਸੀ।
ਸਰ, ਜਿੱਦਾਂ ਤੁਸੀਂ ਦੱਸਿਆ ਬੱਸ ਦੇ ਵਿੱਚ ਆ ਰਹੀ ਸੀ, ਬੱਸ ਦੇ ਵਿੱਚ ਕੋਈ ਨਾਲ ਸੀਗਾ ਕਰੰਸੀ ਦੇ ਨਾਲ?
ਨਹੀਂ, ਹਾਲੇ ਤੱਕ ਉਹ ਕੋਈ ਗੱਲ ਕਲੀਅਰ ਨਹੀਂ ਹੋਈ।
ਕੋਈ FIR launch ਹੋਈ ਹੋਈ ਪਹਿਲਾਂ ਇੱਥੇ?
ਇਹ ਤੇ ਪਹਿਲਾਂ ਇੱਕ FIR Delhi airport ਦੀ ਲਾਂਚ ਹੋਈ ਹੈ ਜੀ, ਉਹ ਥੋੜਾ ਜਿਹਾ ਪਤਾ ਲੱਗਾ, ਉਹ ਹੁਣ ਵੈਰੀਫਾਈ ਕਰ ਰਿਹਾ ਵੀ ਕਿਸ ਸੈਕਸ਼ਨ ਅੰਡਰ ਹੋਈ।
ਹਾਂ ਸਰ, ਕਿੰਨੀ ਦੇਰ ਤੋਂ ਇਹ ਕੰਮ ਕਰ ਰਿਹਾ ਹੈ?
ਇਹ 10-12 ਸਾਲ ਤੋਂ ਵੈਸਟਰਨ ਯੂਨੀਅਨ ਮਨੀ ਟ੍ਰਾਂਸਫਰ ਦਾ ਕੰਮ ਕਰਦਾ ਸੀ।
ਹਾਂ, ਕੋਈ ਗੱਲਬਾਤ ਹੋਈ ਇਹਨਾਂ ਕੀ ਇਹਨੇ ਦੱਸਿਆ ਕਿ ਕਿੰਨੇ ਕੁ ਬੰਦੇ ਨਾਲ ਹੈ ਇਹਦੇ?
ਨਹੀਂ, ਅਜੇ ਉਹ ਤਫਤੀਸ਼ ਦਾ ਹਿੱਸਾ ਹੈ, ਤਫਤੀਸ਼ ਦੇ ਵਿੱਚ ਆਏਗਾ।
ਸਰ, ਇਹਨੇ ਰਾਉਂਡ ਅਪ ਕਿੱਥੋਂ ਕੀਤਾ ਸੀ?
ਇਹ ਬਸ਼ੀਰਪੁਰ ਟੀ ਪੁਆਇੰਟ ਤੋਂ ਸੀ।
ਸਰ, ਰਿਮਾਂਡ ਮਿਲ ਗਿਆ ਇਹਦਾ?
ਹਾਂਜੀ?
ਰਿਮਾਂਡ ਮਿਲ ਗਿਆ?
ਨਹੀਂ, ਹਾਲੇ ਰਿਮਾਂਡ ਪੇਸ਼ ਕਰਾਂਗੇ ਜੀ ਕੋਰਟ 'ਚ, ਫਿਰ ਰਿਮਾਂਡ ਲਵਾਂਗੇ।
ਹਾਂ ਸਰ, ਗੱਡੀ ਦਾ ਪਤਾ ਲੱਗਾ, ਗੱਡੀ ਜਿਹੜੀ ਗੱਡੀ 'ਚ ਫੜਿਆ ਗਿਆ, ਗੱਡੀ ਕਿਸ ਨਾਲ?
ਅਜੇ ਪ੍ਰੋਪਰ ਪੁੱਛਗਿੱਛ ਨਹੀਂ ਹੋ ਪਾਈ ਜੀ, ਕਿਉਂਕਿ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਜੀ, ਉਸ ਤੋਂ ਥੋੜੀ ਦੇਰ ਬਾਅਦ ਜਦੋਂ ਮੈਡੀਕਲ ਕਰਾਇਆ ਤੇ ਇਹਦੀ ਸ਼ੂਗਰ ਕਾਫੀ ਵਧੀਆ ਆਈ ਸੀ, ਤਾਂ ਉਹਨੂੰ ਐਡਮਿਟ ਕਰ ਲਿਆ ਸੀ ਡਾਕਟਰ ਨੇ। ਤਾਂ ਇਸ ਕਰਕੇ ਹੁਣ ਸਵੇਰੇ ਜਦੋਂ ਉਹਨਾਂ ਨੇ ਡਿਸਚਾਰਜ ਕੀਤਾ, ਉਸ ਤੋਂ ਬਾਅਦ 'ਚ ਜਿੰਨੀ ਕੁ ਪੁੱਛਗਿੱਛ ਕਰ ਸਕੇ। ਹੁਣ ਹਾਲੇ ਤਫਤੀਸ਼ ਅੱਗੇ ਚੱਲੇਗੀ, ਫਿਰ ਸਾਰੀ ਗੱਲ ਕਲੀਅਰ ਹੋਏਗੀ।
ਸਰ, ਇੱਕ ਵਾਰੀ ਦੱਸ ਦਿਓ, ਇੰਡੀਅਨ ਕਰੰਸੀ ਕਿੰਨੀ ਹੈ, ਵਿਦੇਸ਼ੀ ਕਰੰਸੀ ਕਿੰਨੀ ਹੈ ਸਰ?
ਇੰਡੀਅਨ ਕਰੰਸੀ ਹੈਗੀ ਜੀ ਐਗਜ਼ੈਕਟਲੀ 2 ਕਰੋੜ 93 ਲੱਖ 5800 ਤੇ ਫੋਰਨ ਕਰੰਸੀ ਹੈਗੀ ਹੈ ਜੀ 3100 US dollar.
Okay sir, thank you sir.